ਤਾਂ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਬਕਊਆ ਤੇ ਇੱਕ ਬੱਸੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਲੀਲਾ ਸਿੰਘ, ਢਿੱਲਵਾਂ, ਜ਼ਿਲ੍ਹਾ ਬਰ- ਬਰਨਾਲਾ, ਤਹਿਸੀਲ ਤਪਾ।
ਪਿੰਡ ਠੀਕ ਆ। ਆ ਵੈੜ ਦੀ ਜਾਣਕਾਰੀ ਦਿਓ ਜੀ।
ਬਾ ਪੈਰ ਜੀ ਤੇ ਇਸ ਵੇਲੇ ਦੁੱਧ ਸੀਗਾ ਅੱਠ ਨੌਂ ਕਿਲੋ, ਹੁਣ ਦੁੱਧ ਪੰਜ ਛੇ ਲੀਟਰ ਹੀ ਆ, ਪੰਜ ਮੰਨ ਕੇ ਲੈ ਲਿਓ ਕੋਈ, ਬਸ ਸਾਢੇ ਅੱਠ ਹਜ਼ਾਰ ਦੀ ਦੇ ਦਾਂਗੇ।
ਹੂੰ। ਠੀਕ ਆ, ਠੀਕ ਆ, ਠੀਕ ਆ,
ਮੈਂ ਵੇਚਣ ਵਾਲੇ ਮੁੱਲ ਆਇਆ, ਆਪਾਂ ਲਿਆਂਦੇ ਹੋਈ ਸੀ, ਆਪਾਂ ਦੁੱਧ ਵੱਧ ਲਿਆਂਦਾ ਸੀ, ਉਹ ਵੱਧ ਸੀ।
ਹੂੰ, ਠੀਕ ਆ।
ਆਪਾਂ ਕੋਲ ਹੁਣ ਸੇਵਾ ਸੁਵਾ ਨਹੀਂ ਦਾਣਾ ਹੁਣ ਫੀਡ ਮੁਕੋ ਦਿਖਾ ਦੇ, ਕੱਲੀ ਤੂੜੀ ਤੇ ਜਮਾ ਸੁੱਕੀ, ਹਰਾ ਵੀ ਨੀ ਹੁਣ, ਪਾਣੀ ਖੜਾ ਹਰੇ ਚ।
ਹੁਣ ਕੱਲ ਤੂੜੀ ਤੀ ਆ। ਠੀਕ ਆ, ਚਰੀ ਮਰ ਮਰ ਗਈ।
ਹਾਂ, ਤੇਰੀ ਖਰਾਬ ਹੋ ਗਈ, ਮੱਕੀ ਖਰਾਬ ਹੋ ਗਈ।
ਤੇ ਬੱਸੀ ਦੀ ਜਾਣਕਾਰੀ?
ਇਹ ਬੱਸੀ ਉਹ ਗਾਂ ਦੀ ਬੱਸੀ ਆ ਵੱਡੀ ਦੀ, ਪੱਚੀ ਛੱਬੀ ਲੀਟਰ ਦੀ ਗਾਂ ਸੂਣ ਵਾਲੀ ਆ।
ਅੱਛਾ, ਓਕੇ।
ਇਹ ਅੱਠ ਮਹੀਨਿਆਂ ਦੀ ਆ, ਬਸ ਇਹ ਪੰਤਾਲੀ ਸੌ ਦੀ ਦੇ ਦਾਂਗੇ।
ਹੂੰ,
ਚਾਰ ਹੀ ਥਣ ਇਹਦੇ, ਕੋਈ ਫੋਰ ਥਾਂ ਨਹੀਂ।
ਮਾੜਾ ਜਿਹਾ ਫੇਸ ਦਿਖਾ ਦੋ ਮਾੜਾ ਜਿਹਾ। ਚੱਲ ਨਹੀਂ ਵੱਡੀ ਵੀਡੀਓ ਦਿਖਾਇਆ ਬਾਬਰੇ, ਕੋਈ ਗੱਲ ਨਹੀਂ।
ਮੈਂ ਦਿਖਾ ਦੇਣੇ ਮੜਾ ਦੇਖੋ।
ਲਓ ਜੀ, ਦੇਖ ਸਕਦੇ ਭਰਾ ਫੇਸ, ਠੀਕ ਹੈ ਨਾ? ਅਹ ਬਾਈ
ਇਹ ਸਿੰਘ ਦਾ ਅੱਗੇ ਇਹ ਮੀਂਹ ਦਾ ਕਰਕੇ ਨਹੀਂ ਦਾ ਅੱਗੇ ਮੈਂ ਕਿਹਾ ਚੱਲ ਉਹ ਡਾਕਟਰ ਮੈਨੂੰ ਕਹਿੰਦਾ ਚੱਲ ਮਾੜਾ ਹੋ ਜਾਂਦੇ।
ਠੀਕ ਆ। ਅਹ ਬਾਈ ਦਾ ਨੰਬਰ ਵੀਡੀਓ ਤੇ ਲਾਵਾਂਗੇ ਭਰਾ। ਰੇਟ ਬਾਈ ਨੇ ਬਿਲਕੁਲ ਜਾਇਜ਼ ਮੰਗਿਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.